ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਕੌਰ Untold ਪੇਜ Bathinda ਤੋਂ। ਅੱਜ ਅਸੀਂ ਆਏ ਹਾਂ ਉਸ ਗੁਰਦੁਆਰਾ ਸਾਹਿਬ ਜਿਸ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ ਹੈ ਤੇ ਨਾਲ ਨਾਲ ਇਸ ਦਾ ਇਤਿਹਾਸ ਵੀ ਬਹੁਤ ਸੋਹਣਾ ਹੈ। ਇਹ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਹਾਜੀ ਰਤਨ ਦੀ ਦਰਗਾਹ ਵੀ ਹੈ, ਜੋ ਮੁਸਲਿਮ ਤੇ ਸਿੱਖ ਭਾਈਚਾਰੇ ਦੀ ਸਾਂਝ ਦਾ ਪ੍ਰਤੀਕ ਹੈ। ਸ਼ਾਇਦ ਇਸੇ ਲਈ ਕਿਹਾ ਜਾਂਦਾ ਕਿ ਬਾਬਾ ਹਾਜੀ ਰਤਨ ਦਾ ਸ਼ਹਿਰ ਬਠਿੰਡਾ। ਜੇਕਰ ਆਪਾਂ ਗੁਰਦੁਆਰਾ ਸਾਹਿਬ ਬਾਬਾ ਹਾਜੀ ਰਤਨ ਦੇ ਇਤਿਹਾਸ ਬਾਰੇ ਗੱਲ ਕਰੀਏ, ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਿਸ਼ਰਾਮ ਕੀਤਾ ਸੀ ਤੇ ਅੱਜ ਵੀ ਉਹ ਵਣ ਦਾ ਦਰਖਤ ਇਸ ਧਰਤੀ ਤੇ ਸੁਸ਼ੋਭਿਤ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਕਿਹਾ ਜਾਂਦਾ ਕਿ ਸ੍ਰੀ ਮੁਕਤਸਰ ਸਾਹਿਬ ਦੀ ਲੜਾਈ ਲੜਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਆਏ, ਜਿੱਥੇ ਉਹ ਨੌਂ ਮਹੀਨੇ ਰੁਕੇ। ਇਹਨਾਂ ਨੌਂ ਮਹੀਨਿਆਂ ਵਿੱਚ ਉਹਨਾਂ ਨੇ ਆਸੇ-ਪਾਸੇ ਦੇ ਸਾਰੇ ਇਲਾਕਿਆਂ ਵਿੱਚ ਦੌਰਾ ਕੀਤਾ। ਇਸੇ ਦੌਰਾਨ ਉਹ ਬਠਿੰਡੇ ਵੀ ਆਏ ਤੇ ਬਠਿੰਡੇ ਦੀ ਧਰਤੀ ਜਿੱਥੇ ਕਿਹਾ ਜਾਂਦਾ ਕਿ ਕਿਲ੍ਹਾ ਮੁਬਾਰਕ ਦਿਓ ਰਹਿੰਦਾ ਸੀ, ਜਿਸ ਨੂੰ ਗੁਰੂ ਸਾਹਿਬ ਜੀ ਨੇ ਮੁਕਤ ਕੀਤਾ ਤੇ ਭਜਾਇਆ ਤੇ ਬਠਿੰਡੇ ਦੇ ਲੋਕਾਂ ਨੂੰ ਮੁਕਤੀ ਦਿਵਾਈ। ਇਸ ਕਿਲ੍ਹੇ ਤੋਂ ਹਾਜੀ ਰਤਨ ਦੂਰ, ਬੜਾ ਦੂਰ ਵਿਰਾਨੀ ਜਗ੍ਹਾ ਤੇ ਸੀ। ਹਾਜੀ ਰਤਨ ਇਸੇ ਕਰਕੇ ਮਸ਼ਹੂਰ ਸੀ ਕਿ ਇੱਥੇ ਇੱਕ ਮੁਸਲਮਾਨ ਫਕੀਰ ਹਾਜੀ ਰਤਨ ਰਹਿੰਦਾ ਸੀ। ਕਹਿੰਦੇ ਹਨ ਕਿ ਉਹਨਾਂ ਦੀ ਉਮਰ ਕਾਫੀ ਹੋ ਚੁੱਕੀ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ ਤੋਂ ਬਾਅਦ ਹੀ ਉਹਨਾਂ ਨੂੰ ਮੁਕਤੀ ਮਿਲੀ। ਉਸੇ ਸਥਾਨ ਤੇ ਹਾਜੀ ਰਤਨ ਦੀ ਦਰਗਾਹ ਸੁਸ਼ੋਭਿਤ ਹੈ ਤੇ ਉਸ ਸਥਾਨ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਵਿਸ਼ਰਾਮ ਕੀਤਾ, ਉਹ ਸਥਾਨ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਿਸ਼ਰਾਮ ਕੀਤਾ, ਉੱਥੇ ਗੁਰਦੁਆਰਾ ਸਾਹਿਬ ਬਣ ਗਿਆ। ਤੇ ਕਹਿੰਦੇ ਹਨ ਕਿ ਉਸ ਫਕੀਰ ਦੀ ਉਮਰ ਕਾਫੀ ਲੰਬੀ ਸੀ ਤੇ ਗੋਸ਼ਟ ਤੋਂ ਬਾਅਦ ਉਹਨਾਂ ਨੂੰ ਮੁਕਤੀ ਮਿਲੀ। ਮੈਂ ਤਾਂ ਚੱਲੀ ਹਾਂ ਜੀ ਇਸ ਪਾਕ ਸਥਾਨ ਦੇ ਦਰਸ਼ਨ ਕਰਨ ਤੋਂ ਬਾਅਦ। ਅਗਰ ਰੋਜ਼ਮੱਰਾ ਦੀ ਜ਼ਿੰਦਗੀ 'ਚ ਸਮਾਂ ਲੱਗੇ ਤਾਂ ਇਸ ਸਥਾਨ ਤੇ ਜ਼ਰੂਰ ਆਇਓ, ਕਿਉਂਕਿ ਇਹ ਸਿਰਫ ਅਸਥਾਨ ਨਹੀਂ ਹੈ, ਮੁਸਲਮਾਨ ਤੇ ਸਿੱਖ ਭਾਈਚਾਰੇ ਦੀ ਸਾਂਝ ਨੂੰ ਵੀ ਦਰਸਾਉਂਦਾ ਹੈ। ਧੰਨਵਾਦ।